ਸੇਖਵਾਂ ਸਾਹਿਬ ਨੂੰ ਮੈਂ ਬੇਨਤੀ ਕਰਨਾ ਚਾਹੂੰਗਾ, ਨੌਜਵਾਨ ਤੂੰ ਬੱਚਾ ਹੈ, ਇੰਨੇ ਜੋਗਾ ਤੂੰ ਹੈ ਨਹੀਂ, ਜ਼ੋਰ ਅਜ਼ਮਾਈ ਨਾ ਕਰ। ਤੂੰ ਤੇ ਦਿਹਾੜੀ ਨਹੀਂ ਝੱਲਣੀ ਦਿਹਾੜੀ। ਤੇ ਜਿਹੜੇ ਇਹਦੇ ਪਿੱਛੇ ਲੱਗੇ, ਉਹ ਵੀ ਕੰਨ ਖੋਲ੍ਹ ਕੇ ਚੰਗੀ ਤਰ੍ਹਾਂ ਕਾਕਾ ਸੁਣ ਲਓ, ਅਜੇ ਤੁਹਾਡਾ ਮੁਕਾਬਲਾ ਪ੍ਰਤਾਪ ਸਿੰਘ ਨਾਲ ਨਹੀਂ ਹੋਇਆ। ਜਿੱਦਣ ਟਾਈਮ ਆ ਗਿਆ, ਇਹ ਤੇ ਆ ਗਿਆ ਵਾਪਸ। ਕਦੀ ਤੁਸੀਂ ਵਿਚਾਰਿਆ ਤੁਹਾਡਾ ਬਣਨਾ ਕੀ ਹੈ?
ਪ੍ਰਤਾਪ ਸਿੰਘ ਬਾਜਵੇ ਨੇ ਅੱਜ ਇੱਕ ਬਿਆਨ ਦਿੱਤਾ ਧਾਰੀਵਾਲ, ਮੈਂ ਵੇਖ ਰਿਹਾ ਸੀ ਨੈਟ ਦੇ ਉੱਤੇ ਕਿ ਇਹ ਜਿਹੜੇ ਸੇਖਵਾਂ ਨਾਲ ਤੁਰੇ ਫਿਰਦੇ ਆ, ਇਹ ਇੱਕ ਦਿਨ ਵੀ ਨਹੀਂ ਚੱਲ ਸਕਦੇ। ਓ ਬਾਜਵਾ, ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸੇਖਵਾਂ ਨਾਲ ਤੁਰੇ ਫਿਰਦੇ ਆ ਨਾ, ਇਹਨਾਂ ਦੇ ਵੱਡੇ ਵਡੇਰਿਆਂ ਨੇ ਜੇਲ੍ਹਾਂ ਕੱਟੀਆਂ ਨੇ, ਮੋਰਚੇ ਲਾਏ ਆ, ਕੁਰਬਾਨੀਆਂ ਕੀਤੀਆਂ ਨੇ ਪੰਜਾਬ ਦੇ ਲਈ। ਤੇ ਜਿਹੜੇ ਤੇਰੇ ਨਾਲ ਤੁਰੇ ਫਿਰਦੇ ਆ ਨਾ, ਤੂੰ ਤੇ ਇੱਕ ਦਿਨ ਕਹਿੰਦਾ, ਉਹ ਇੱਕ ਘੰਟਾ ਵੀ ਨਹੀਂ ਅੰਦਰ ਕੱਢ ਸਕਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਸਾਡਾ ਭਰਾ ਪਰਿਵਾਰ ਸ਼ਰੀਫ ਜ਼ਰੂਰ ਆ, ਪਰ ਜੇ ਕੋਈ ਸ਼ਰੀਫ ਨੂੰ ਵੰਗਾਰਦਾ ਨਾ, ਤੇ ਫਿਰ ਉਹ ਜਿਹੜੇ ਬਦਮਾਸ਼ ਹੁੰਦੇ ਆ ਵੱਡੇ ਵੱਡਿਆਂ ਦਾ, ਜਿਹੜਾ ਉਹਨਾਂ ਨੂੰ ਅੱਗੇ ਲਾ ਕੇ ਭਜਾ ਦਿੰਦਾ ਵਾ। ਸੋ ਇਸ ਕਰਕੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ ਮੇਰੇ ਜਿੰਨੇ ਵਰਕਰ ਨੇ, ਤੁਹਾਨੂੰ ਕਿਸੇ ਨੂੰ ਡਰਨ ਦੀ ਕੋਈ ਲੋੜ ਨਹੀਂ। ਜਗਰੂਪ ਸਿੰਘ ਸੇਖਵਾਂ ਚਟਾਨ ਵਾਂਗ ਤੁਹਾਡੇ ਨਾਲ ਖਲੋਤਾ ਵਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿੱਥੇ ਸਾਡੇ ਵਰਕਰ ਦਾ ਪਸੀਨਾ ਡੁੱਲੂਗਾ, ਸੇਖਵਾਂ ਆਪਣਾ ਖੂਨ ਡੋਲੂਗਾ ਉੱਥੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹਨਾਂ ਦੀਆਂ ਗਿੱਦੜ ਭਭਕੀਆਂ ਤੋਂ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਇਹ ਬਾਜਵਿਆਂ ਨੂੰ ਅਸੀਂ ਨਵਾਂ ਨਹੀਂ ਵੇਖਦੇ, ਤਿੰਨ ਪੀੜ੍ਹੀਆਂ ਤੋਂ ਇਹ ਬਾਜਵੇ ਪਰਿਵਾਰ ਨਾਲ ਟੱਕਰ ਡਾਹੀ ਆ ਸੇਖਵਾਂ ਪਰਿਵਾਰ ਨੇ। ਔਰ ਇਹਦੇ ਪਿਓ ਸਤਨਾਮ ਸਿੰਘ ਬਾਜਵੇ ਨੂੰ ਵੀ ਹਰਾਇਆ, ਇਹਦੇ ਪ੍ਰਤਾਪ ਸਿੰਘ ਬਾਜਵੇ ਨੂੰ ਵੀ ਹਰਾਇਆ, ਇਹਦੇ ਭਰਾ ਫਤਿਹ ਨੂੰ ਵੀ ਹਰਾਇਆ, ਤਿੰਨੇ ਬਾਜਵੇ ਹਰਾਏ ਆ ਅਸੀਂ। ਕੋਈ ਐਡੀ ਗੱਲ ਨਹੀਂ ਗੀ। ਸੋ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਇਹ ਜਿਹੜੀਆਂ ਜਿੱਤਾਂ ਹਾਰਾਂ ਵਾ, ਇਹ ਗੁਰੂ ਸਾਹਿਬ ਦੇ ਹੱਥ ਵੱਸ ਹੁੰਦੀਆਂ ਨੇ। ਅਸੀਂ ਤਾਂ ਨਿਮਾਣੇ ਹੋ ਕੇ ਵਿਚਰੀਦਾ ਵਾ, ਪਰ ਜਿਹੜਾ ਤੁਹਾਡਾ ਹੰਕਾਰ ਆ, ਜਿਹੜਾ ਤੁਹਾਡੇ ਤੇਰੇ ਧੌਣ 'ਚ ਕਿੱਲਾ ਵਾ, ਇਹ ਵੀ ਲੋਕਾਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ, ਰਿਜ਼ਲਟ ਦੇ ਵਿੱਚ ਕੱਢ ਦੇਣਾ ਵਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਤੁਸੀਂ ਤਗੜੇ ਹੋ ਜਾਓ, ਆਉਣ ਵਾਲਾ ਸਮਾਂ ਤੁਹਾਡਾ ਸਮਾਂ ਵਾ, ਕਿਉਂਕਿ ਬਾਜਵੇ ਦਾ ਸਮਾਂ ਲੰਘ ਗਿਆ। ਉਹਦਾ ਜਿਹੜਾ ਮੁਲਾਜ਼ਮ, ਸਰਕਾਰੀ ਮੁਲਾਜ਼ਮ ਦੀ ਉਮਰ 58 ਸਾਲ ਹੋ ਜਾਏ, ਉਹਨੂੰ ਸਰਕਾਰ ਵੀ ਰਿਟਾਇਰ ਕਰਕੇ ਘਰ ਘੱਲਾ ਦਿੰਦੀ ਆ, ਤੇ ਬਾਜਵੇ ਦੀ ਤਾਂ ਉਮਰ ਹੀ 65 ਸਾਲ ਤੋਂ ਉੱਤੇ ਹੋ ਗਈ ਆ। ਸੋ ਜਿਹੜਾ ਆਪ ਹੀ ਸੱਤਰਿਆ ਪੱਤਰਿਆ ਗਿਆ ਵਾ, ਉਹਨੂੰ ਹੁਣ ਅਸੀਂ ਕੀ ਆਖਣਾ ਵਾ? ਬੁਖਲਾਹਟ ਚ ਆ ਕੇ ਇਹੋ ਜਿਹੇ ਬਿਆਨ ਦੇਣ ਡਿਆ ਵਾ।